ਹੈਲੋ ਜੀ, ਸਤਿ ਸ਼੍ਰੀ ਅਕਾਲ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। ਮੈਂ Deep Sidhu ਅੱਜ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਦੇਖ ਰਹੇ ਹੋ ਜੀ ਫੇਸਬੁੱਕ ਦੇ ਉੱਪਰ ਵੀਡੀਓ, ਤਾਂ ਫੋਲੋ ਜ਼ਰੂਰ ਕਰ ਲਿਓ। ਇਹਨਾਂ ਸਾਰੇ ਸੂਟਾਂ ਦੀ ਆਪਾਂ ਜਿਹੜੀਆਂ ਰੀਲਸ ਨੇ ਜੀ ਇੰਸਟਾਗ੍ਰਾਮ ਤੇ ਪਾਉਂਦੇ ਹਾਂ, ਫੁੱਲ ਪਿੱਕ ਪਾਉਂਦੇ ਹਾਂ, ਤੁਸੀਂ ਉਹਦੇ ਉੱਪਰ ਡਿਜ਼ਾਈਨ ਦੇਖ ਸਕਦੇ ਹੋ। ਠੀਕ ਹੈ ਜੀ, Patiala Fashion Boutique 11 Instagram ਦਾ ਆਪਣਾ ਚੈਨਲ ਹੈ ਜੀ, ਤੁਸੀਂ ਜ਼ਰੂਰ ਫੋਲੋ ਕਰਿਓ ਤੇ ਦੱਸਿਓ ਲਾਈਕ ਕਮੈਂਟ ਕਰਕੇ ਕਿਵੇਂ ਦੇ ਸਾਡੇ ਸੂਟ ਲੱਗਦੇ ਨੇ ਤੁਹਾਨੂੰ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਸੂਟ, ਸਟਾਰਟ ਕਰਦੇ ਹਾਂ ਵੀਡੀਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਫਸਟ ਸੂਟ ਹੈਗਾ ਜੀ ਖੀਣ ਖਾਬ ਦਾ, ਦੇਖੋ ਬਹੁਤ ਸੋਹਣਾ ਸੂਟ ਇਹ ਰੈਡੀ ਹੋਇਆ। ਇਹ ਇਦਾਂ ਪ੍ਰਿੰਟ ਹੀ ਸੀਗਾ ਜੀ, ਤੇ ਇਹਦੇ ਉੱਪਰ ਆਪਾਂ ਨੇ ਥੋੜ੍ਹੀ ਜਿਹੀ ਕਾਰਾਗਰੀ ਕਰਕੇ ਇਹਨੂੰ ਸਟਾਈਲਿਸ਼ ਬਣਾ ਦਿੱਤਾ, ਇਦਾਂ ਗੋਟੇ ਦੀਆਂ ਲਾਈਨਸ ਲਗਾ ਕੇ। ਤੇ ਇਹ ਜਿਹੜੇ ਹਨਾ ਲੈਸਾਂ ਵਾਲਿਆਂ ਤੋਂ ਤੁਹਾਨੂੰ ਇਹ ਮਿਲ ਜਾਣਗੇ, ਤੁਸੀਂ ਸਾਡੇ ਤੋਂ ਵੀ ਰੈਡੀ ਕਰਵਾ ਸਕਦੇ ਹੋ। ਤੇ ਜੇ ਤੁਸੀਂ ਆਪ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਤੁਹਾਡੇ ਤੋਂ ਵੀ ਹੋ ਸਕਦਾ ਜੀ। ਠੀਕ ਹੈ, ਇਹ ਹੈਗਾ ਜੀ ਇਹਦੇ ਬਾਜੂ ਦਾ ਕੰਮ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਬਿਲਕੁਲ ਪ੍ਰਿੰਟ ਸ਼ਰਟ ਸੀਗੀ ਜੀ, ਇਹ ਬਿਲਕੁਲ ਖਾਲੀ ਸੀਗੀ। ਉਹਨਾਂ ਨੇ ਸਿਰਫ ਕਿਹਾ ਸੀਗਾ ਵੀ ਮੈਨੂੰ ਪਾਈਪਿੰਗ ਲਗਾ ਕੇ ਸਟਿਚਿੰਗ ਕਰ ਦਿਓ, ਤੇ ਸਟਿਚਿੰਗ ਬਸ ਵਧੀਆ ਜੀ ਕਰ ਦਿਓ ਪਾਈਪਿੰਗ ਲਗਾ ਕੇ। ਤੇ ਇਹਦੇ ਉੱਪਰ ਆਪਾਂ ਨੇ ਇੱਦਾਂ ਡਿਜ਼ਾਈਨਿੰਗ ਕਰ ਦਿੱਤੀ ਹੈ। ਠੀਕ ਹੈ ਜੀ, ਇਹ ਫੁੱਲ ਸ਼ਰਟ ਦੇਖ ਲਓ, ਫੁੱਲ ਸ਼ਰਟ ਦੀ ਲੁੱਕ ਦੇਖ ਲਓ ਜੀ। ਤੇ ਇਹ ਆਪਣੇ ਸੂਟ ਜਾ ਰਹੇ ਨੇ ਬਾਹਰ। ਇਹਦੇ ਨਾਲ ਹੈਗੀ ਹੈ ਜੀ ਪਿਓਰ ਕਰੇਪ ਦੀ ਸਲਵਾਰ। ਠੀਕ ਹੈ ਜੀ, ਮੂਹਰਿਆਂ ਦੀ ਸਫਾਈ ਦੇਖ ਲਓ। ਫੁੱਲ ਸੂਟ ਆਪਾਂ ਇਹਨੂੰ ਸਟਿਚਿੰਗ ਕਰਕੇ ਦਿੱਤਾ ਹੋਇਆ, ਤੇ ਨੀਚੇ ਆਪਾਂ ਜਿਹੜੀ ਲਾਈਨਿੰਗ ਯੂਜ਼ ਕਰਦੇ ਹਾਂ, ਇਹਨਾਂ ਦੇ ਜਿਹੜੇ ਬਾਹਰਲੇ ਕਸਟਮਰ ਹੁੰਦੇ ਨੇ ਉਹ ਡਸ਼ੀਨ ਦੀ ਲਾਈਨਿੰਗ ਯੂਜ਼ ਕਰਵਾਉਂਦੇ ਨੇ, ਤੇ ਜਿਹੜੇ ਆਪਣੇ ਇੱਧਰ ਇੰਡੀਆ ਦੇ ਵਿੱਚ ਜਿਹੜੇ ਹੁੰਦੇ ਨੇ ਕਸਟਮਰ ਉਹ ਕਾਟਨ ਦੀ ਫੁੱਲ ਵੈਲ ਦੀ ਲਾਈਨਿੰਗ ਯੂਜ਼ ਕਰਵਾਉਂਦੇ ਨੇ। ਠੀਕ ਹੈ ਜੀ, ਜੇ ਤੁਹਾਨੂੰ ਇਹ ਸੂਟ ਪਸੰਦ, ਤੁਸੀਂ ਇਹ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਇਹ ਆਪਾਂ ਔਨ ਆਰਡਰ he suit ready ਕਰਦੇ ਹਾਂ ਜੀ, ਆਪਣੇ ਕੋਲ ਪਹਿਲਾਂ ਵੀ ਕੋਈ ਸੂਟ ਹੈ ਜਿਹੜਾ ਅਵੇਲੇਬਲ ਨਹੀਂ ਹੁੰਦਾ। ਨੈਕਸਟ ਸੂਟ ਹੈਗਾ ਜੀ ਇਹ ਔਰਗੈਂਜ਼ਾ ਦੇ ਉੱਪਰ, ਵਿਸਕੋਸ ਔਰਗੈਂਜ਼ਾ ਜੀ, ਬਿਲਕੁਲ ਵੀ ਇਹ ਨਹੀਂ ਹੈਗਾ ਖੜਵੀਂ ਖੜਵੀਂ ਰਹੂਗੀ। ਇਹ ਹੈਗੇ ਜਿਹਦੇ ਗਲ ਦਾ ਕੰਮ, ਬਹੁਤ ਸੋਹਣਾ ਗਲ ਦਾ ਕੰਮ ਰੈਡੀ ਹੋਇਆ ਇਹਦਾ, ਤੇ ਫੁੱਲ ਹੈਂਡ ਵਰਕ ਸੂਟ ਹੈ। ਹੈਂਡ ਵਰਕ ਕਰਾਓ ਜੀ, ਮਸ਼ੀਨ ਵਰਕ ਕਰਾਓ, ਤੁਹਾਡੀ ਮਰਜ਼ੀ ਹੈ। ਜਿੰਨਾ ਕੁ ਵੀ ਤੁਸੀਂ ਪੈਸਾ ਖਰਚ ਕਰੋਗੇ ਉਸ ਹਿਸਾਬ ਨਾਲ ਹੀ ਆਪਾਂ ਸੂਟ ਤੁਹਾਨੂੰ ਰੈਡੀ ਕਰ ਦੇਵਾਂਗੇ। ਬਾਂਹ ਦਾ ਕੰਮ ਬਹੁਤ ਸੋਹਣਾ ਜੀ, ਤੇ ਨੀਚੇ ਦੇਖੋ ਇਹ ਕਲੀਆਂ ਜਾ ਰਹੀਆਂ ਨੇ, ਵਿੱਚ ਬੂਟੀਆਂ ਨੇ ਜੀ। ਬਹੁਤ ਸੋਹਣਾ ਸੂਟ ਇਹ ਰੈਡੀ ਹੋਇਆ, ਫੁੱਲ ਹੈਂਡ ਵਰਕ ਹੈ। ਤੇ ਇਹਦੇ ਨੀਚੇ ਆਪਾਂ ਨੇ ਕੀਤਾ ਹੋਇਆ ਜੀ ਟਾਪਟਾ ਯੂਜ਼, ਕਿਉਂਕਿ ਜਿਹੜਾ ਵਿਸਕੋਸ ਔਰਗੈਂਜ਼ਾ ਹੁੰਦਾ ਉਹਦੇ ਨੀਚੇ ਟਾਪਟਾ ਹੀ ਲੱਗਦਾ ਜੀ, ਤੇ ਇਹਦੀ ਸ਼ਾਈਨ ਹੈ ਜਿਹੜੀ ਟਾਪਟੇ ਦੇ ਨਾਲ ਹੀ ਬਣਦੀ ਹੈ। ਨਾਲ ਇਹਦੇ ਹੈਗੀ ਹੈ ਜੀ ਪਿਓਰ ਸਿਲਕ ਦੀ ਸਲਵਾਰ।
ਸਿਲਕ ਸਲਵਾਰ ਦੇ ਉੱਪਰ ਵੀ ਵਰਕ ਹੈ ਤੇ ਨੀਚੇ ਇੱਕ ਵੇਲ ਹੈ ਜੀ, ਉੱਪਰ ਬੂਟੀਆਂ ਜਾ ਰਹੀਆਂ ਨੇ ਤੇ ਬਹੁਤ ਸੋਹਣਾ ਸੂਟ ਇਹ ਰੈਡੀ ਹੋਇਆ। ਤੇ ਜੇ ਤੁਹਾਨੂੰ ਇਹ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਲਿਓ, ਤਾਂ ਆਪਾਂ ਤੁਹਾਨੂੰ ਇਹ ਸੂਟ ਰੈਡੀ ਕਰਕੇ ਦੇ ਦੇਵਾਂਗੇ। ਔਨ ਆਰਡਰ ਸੂਟ ਰੈਡੀ ਕਰਕੇ ਦੇਵਾਂਗੇ ਜੀ ਆਪਾਂ। ਤੇ ਜਿੱਦਾਂ ਦਾ ਵੀ ਤੁਸੀਂ ਆਪਣੀ ਕੋਈ ਡਿਜ਼ਾਈਨ ਭੇਜ ਸਕਦੇ ਹੋ, ਪਿਕ ਭੇਜ ਸਕਦੇ ਹੋ, ਤੇ ਜਿੱਦਾਂ ਦਾ ਤੁਸੀਂ ਸੂਟ ਕਹੋਗੇ ਜੀ, ਉੱਦਾਂ ਦਾ ਆਪਾਂ ਤੁਹਾਨੂੰ ਰੈਡੀ ਕਰ ਦੇਵਾਂਗੇ। ਨੈਕਸਟ ਸੂਟ ਹੈਗਾ ਜੀ ਇਹ, ਬਹੁਤ ਹੀ ਸੋਹਣਾ ਕਲਰ ਹੈ ਇਹ ਤੇ ਥੋੜ੍ਹਾ ਜਿਹਾ ਲਾਈਟ ਆ ਰਿਹਾ ਜੀ ਕਲਰ ਇਹ। ਕਲਰ ਇਹ ਜਦੋਂ ਆਪਾਂ ਰਿਐਲਿਟੀ 'ਚ ਦੇਖਦੇ ਨਾ, ਬਹੁਤ ਸੋਹਣਾ ਕਲਰ ਇਹ ਹੁੰਦਾ, ਬਟ ਫੋਟੋ ਦੇ ਵਿੱਚ ਨਹੀਂ ਆਉਂਦਾ ਹੈਗਾ। ਇਹ ਨੀਚੇ ਆ ਗਿਆ ਜੀ ਘੇਰੇ ਦਾ ਕੰਮ। ਘੇਰੇ ਦੇ ਨੀਚੇ ਵੇਲ ਆ ਜੂਗੀ, ਫਿਰ ਉੱਪਰ ਦੋ ਬੂਟੇ ਆ ਜਾਣਗੇ। ਇਹਦੇ ਵਿੱਚ ਕਰਿਆ ਹੋਇਆ ਜੀ ਗੋਟੇ ਪੱਤੀ ਦਾ ਕੰਮ ਤੇ ਹੈਂਡ ਵਰਕ, ਜੋ ਵੀ ਆਪਣਾ ਮਟੀਰੀਅਲ ਹੁੰਦਾ ਜੀ, ਜਰੀ ਤੇ ਸਿੱਪੀ ਤੇ ਜਿਹੜੇ ਆਪਣੇ ਮੋਤੀ ਲੱਗਦੇ ਨੇ। ਇਹ ਕਰਿਆ ਹੋਇਆ ਜੀ ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਤੇ ਗਲ ਦੇ ਉੱਪਰ ਵਰਕ ਨਹੀਂ ਸੀ ਹੈਗਾ ਤੇ ਇੱਦਾਂ ਆਪਾਂ ਨੇ ਪਾਈਪਿੰਗ ਲਗਾ ਕੇ ਵਿੱਚ ਪੋਟਲੀ ਬਟਨ ਲਗਾ ਦਿੱਤੇ ਨੇ। ਤੇ ਬਾਂਹ ਦਾ ਕੰਮ ਬਹੁਤ ਜ਼ਿਆਦਾ ਹੈਵੀ ਇਹਦਾ। ਬਾਂਹ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਕੰਮ ਬਣਿਆ ਹੋਇਆ ਜੀ ਇਹਦਾ। ਫੁੱਲ ਹੈਂਡ ਵਰਕ ਸੂਟ ਹੈ। ਬੈਕ ਦੇ ਉੱਪਰ ਆਪਾਂ ਨੇ ਜਿੱਪ ਲਗਾ ਕੇ ਇਹਨੂੰ ਸਟਿਚਿੰਗ ਕੀਤੀ ਹੋਈ ਹੈ। ਤੇ ਜਿੱਪ ਤੁਸੀਂ ਲਗਾਉਣੀ ਜਾਂ ਨਹੀਂ ਲਗਾਉਣੀ, ਤੁਸੀਂ ਆਪਣੇ ਮੈਜ਼ਰਮੈਂਟ ਦੇ ਵਿੱਚ ਲਿਖ ਦਿਓ ਜੀ। ਤੇ ਵਰਲਡ ਵਾਈਡ ਆਪਣੀ ਸ਼ਿਪਿੰਗ ਅਵੇਲੇਬਲ ਹੈ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਹੈ ਜਿਹੜਾ ਸਾਡੇ ਤੋਂ ਮੰਗਵਾ ਸਕਦੇ ਹੋ। ਬਹੁਤ ਸੋਹਣੀ ਇਹਦੇ ਨਾਲ ਸਲਵਾਰ ਰੈਡੀ ਕੀਤੀ ਹੈ। ਠੀਕ ਹੈ ਜੀ, ਫੁੱਲ ਹੈਂਡ ਵਰਕ ਹੈ, ਨੈਚੁਰਲ ਕਰੇਪ ਦਾ ਫੈਬਰਿਕ ਹੈ। ਦੱਸਿਓ ਜੀ ਇਹ ਵਾਲਾ ਸੂਟ ਕਿੱਦਾਂ ਦਾ ਲੱਗਿਆ। ਜੇ ਤੁਹਾਨੂੰ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਲਿਓ ਤੇ ਤੁਸੀਂ ਸਾਨੂੰ ਇਹਦਾ ਆਰਡਰ ਦੇ ਸਕਦੇ ਹੋ। ਤੇ ਬਾਕੀ ਆਪਾਂ ਵਧੀਆ ਤੁਹਾਨੂੰ ਕੰਮ ਕਰਕੇ ਦੇਵਾਂਗੇ ਜੀ। ਤੇ ਸੂਟ ਦੱਸਿਓ ਜੀ ਅੱਜ ਵਾਲੇ ਕਿੱਦਾਂ ਦੇ ਲੱਗੇ। ਫੁੱਲ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ। ਇੱਕ ਨੰਬਰ ਤੁਹਾਨੂੰ ਕੰਮ ਕਰਕੇ ਦੇਵਾਂਗੇ। ਗੋਟੇ ਪੱਤੀ ਦਾ ਇਹ ਕੰਮ ਕੀਤਾ ਹੋਇਆ ਜੀ। ਠੀਕ ਹੈ, ਜਿਹੜਾ ਤੁਸੀਂ ਫੈਬਰਿਕ ਕਹੋਗੇ ਜੀ, ਆਪਾਂ ਫੈਬਰਿਕ ਲਗਾ ਦਾਂਗੇ, ਜਿਹੜਾ ਤੁਸੀਂ ਮਟੀਰੀਅਲ ਕਹੋਗੇ ਆਪਾਂ ਮਟੀਰੀਅਲ ਲਗਾ ਦਾਂਗੇ। ਤੇ ਤੁਸੀਂ ਆਪਣਾ ਪੇਮੈਂਟ ਕਰਨੀ ਹੈ ਜੀ ਔਨਲਾਈਨ, ਤੇ ਓਨਲੀ ਮੈਸੇਜ ਹੀ ਕਰਿਓ ਜੀ WhatsApp ਦੇ ਉੱਪਰ। ਸਾਡਾ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਜੀ, ਤੁਸੀਂ ਉਹਦੇ ਉੱਪਰ WhatsApp message ਕਰ ਸਕਦੇ ਹੋ। ਤੇ ਠੀਕ ਹੈ ਜੀ, ਦੱਸਿਓ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।